ਜੀਵਨ ਉਹਦੇ ਹੁਕਮ ਦੇ ਵਿੱਚ ਬਣਿਆ ਹੋਇਆ ਹੈ। ਹਾਲੇਲੂਇਆ, ਹਾਲੇਲੂਇਆ। ਜੇ ਅਸੀਂ ਉਹਦੇ ਬਚਨ ਚ ਬਣੇ ਰਹੇ। ਜਦੋਂ ਉਹਨੇ ਹੁਕਮ ਨੂੰ ਮੰਨ ਲਿਆ, ਉਹਦਾ ਕੋੜ੍ਹ ਸ਼ੁੱਧ ਹੋ ਗਿਆ। ਉਸਨੇ ਦੇਖਿਆ ਮੇਰਾ ਸਰੀਰ ਠੀਕ ਹੋ ਗਿਆ, ਮੈਂ ਸਾਫ਼ ਹੋ ਗਿਆ। ਉਹ ਬਾਹਰ ਨਿਕਲ ਕੇ ਆਇਆ ਪਾਣੀ ਦੇ ਵਿੱਚੋਂ ਔਰ ਉਸ ਸਿਪਾਹੀ ਨੂੰ ਕਹਿਣ ਲੱਗਾ ਹੋਏਗਾ, ਚੱਲ ਵਾਪਸ ਨਬੀ ਦੇ ਕੋਲ ਚੱਲੀਏ, ਚੱਲ ਜਾ ਕੇ ਨਬੀ ਨੂੰ ਦਸੀਏ। ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਉੱਚੀ ਆਵਾਜ਼ 'ਚ ਬੋਲੋ ਹਾਲੇਲੂਇਆ। ਹੁਣ ਇਹ ਬੰਦਾ ਠੀਕ ਕਿੱਥੇ ਹੋ ਰਿਹਾ? ਯਰਦਨ ਦੇ ਵਿੱਚ। ਕਿੱਥੇ ਠੀਕ ਹੋ ਰਿਹਾ ਤੇ ਵਾਪਸ ਕਿੱਥੇ ਆ ਰਿਹਾ? ਨਬੀ ਦੇ। ਠੀਕ ਦੂਰ ਹੋ ਰਿਹਾ, ਬਾਹਰ ਠੀਕ ਹੋ ਰਿਹਾ ਤੇ ਆ ਨਬੀ ਕੋਲ ਰਿਹਾ ਹੈ। ਤੇ ਅਸੀਂ ਕੀ ਕਰਦੇ ਹਾਂ? ਠੀਕ ਖੁਦਾ ਦੀ ਹਜ਼ੂਰੀ ਚ ਹੁੰਦੇ ਆ ਤੇ ਮਿਲਦੇ ਮੁੜ ਕੇ। ਬੋਲੋ ਹਾਲੇਲੂਇਆ। ਸਮਝ ਆਈ? ਕਈ ਵਾਰੀ ਕਿਸੇ ਨੂੰ ਵੇਖੀਏ ਨਾ, ਮਿਲੀਏ ਬਾਹਰ ਇੱਧਰ ਉੱਧਰ ਆਉਂਦਾ ਜਾਂਦਾ ਤੇ ਪੁੱਛੀਦਾ, ਹਾਂਜੀ ਹਾਂਜੀ ਪਾਸੀ ਉਦੋਂ ਦੇ ਠੀਕ ਆ, ਪਰ ਉਦੋਂ ਦੇ ਮੁੜ ਕੇ ਰੱਬ ਦੀ ਹਜ਼ੂਰੀ ਚ ਆਏ ਹਨਾ। ਅਠੱਤੀ ਸਾਲ ਦਾ ਬਿਮਾਰ ਠੀਕ ਉਹ ਪੂਲ ਤੇ ਹੋ ਰਿਹਾ ਤੇ ਮਿਲ ਯਿਸੂ ਨੂੰ ਕਿੱਥੇ ਰਿਹਾ? ਬੋਲੋ ਹੈਕਲ ਦੇ। ਬੋਲੋ ਹਾਲੇਲੂਇਆ। ਅੱਜ ਲੋਕ ਹੈਕਲ 'ਚ ਠੀਕ ਹੁੰਦੇ ਨੇ, ਖੁਦਾ ਦੀ ਹਜ਼ੂਰੀ 'ਚ ਠੀਕ ਹੁੰਦੇ ਨੇ ਤੇ ਮਿਲਦੇ ਮੁੜ ਕੇ ਬਾਹਰ ਨਹੀਂ। ਖੁਦਾ ਦੇ ਲੋਕੋ, ਪ੍ਰਭੂ ਦੀ ਕਿਰਪਾ ਨੂੰ ਭੁੱਲਣਾ ਨਹੀਂ। ਹਾਲੇਲੂਇਆ। ਇਹਦੇ ਤੇ ਖੁਦਾ ਦੀ ਕਿਰਪਾ ਹੋ ਗਈ। ਨਮਾਨ ਕੋੜ੍ਹੀ ਤੇ ਖੁਦਾ ਦੀ ਦਇਆ ਹੋ ਗਈ। ਨਮਾਨ ਕੋੜ੍ਹੀ ਨੇ ਇਹ ਨਹੀਂ ਕਿਹਾ ਵੀ ਮੈਂ ਤੇ ਗੁੱਸੇ ਹੋ ਕੇ ਆਇਆ ਹਾਂ, ਮੈਂ ਨਹੀਂ ਹੁਣ ਉਹਦੇ ਕੋਲ ਵਾਪਸ ਜਾਣਾ, ਚੱਲ ਆਪਣੇ ਦੇਸ਼ ਨੂੰ ਚੱਲੀਏ। ਉਹਨੇ ਕੀ ਕੀਤਾ? ਵਾਪਸ ਨਬੀ ਦੇ ਕੋਲ ਆਇਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਵਾਪਸ ਉਸ ਜਗ੍ਹਾ ਤੇ ਆਇਆ ਜਿੱਥੋਂ ਚੰਗਿਆਈ ਮਿਲੀ ਹੈ। ਵਾਪਸ ਆ ਕੇ ਉਹਦਾ ਧੰਨਵਾਦ ਕੀਤਾ, ਸ਼ੁਕਰਗੁਜ਼ਾਰੀ ਕੀਤੀ। ਉਸ ਨੂੰ ਕਿਹਾ ਹੋਏਗਾ, ਹੇ ਨਬੀ, ਤੇਰੇ ਪਰਮੇਸ਼ਵਰ ਨੇ ਮੈਨੂੰ ਚੰਗਿਆਂ ਕਰ ਦਿੱਤਾ, ਤੇਰੇ ਸ਼ਬਦ ਦੇ ਅਨੁਸਾਰ ਮੈਂ ਕੀਤਾ, ਤੇਰੇ ਵਚਨ ਦੇ ਅਨੁਸਾਰ ਕੀਤਾ, ਮੇਰੀ ਜ਼ਿੰਦਗੀ ਬਦਲ ਗਈ। ਖੁਦਾ ਧੰਨਵਾਦ ਮੰਗਦਾ ਜੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਉਹਨੂੰ ਧੰਨਵਾਦ ਦਿਆ ਕਰੋ ਹਰ ਗੱਲ ਦੇ ਲਈ। ਸਾਡੀ ਜ਼ਿੰਦਗੀ, ਸਾਡੇ ਜੀਵਨ ਦਾ ਮਕਸਦ ਇਹ ਹੈ ਕਿ ਅਸੀਂ ਪਰਮੇਸ਼ਰ ਦੀ ਸ਼ੁਕਰਗੁਜ਼ਾਰੀ ਕਰੀਏ। ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ, ਉੱਚੀ ਆਵਾਜ਼ 'ਚ ਬੋਲੋ। ਹਰ ਗੱਲ ਦੇ ਲਈ ਖੁਦਾ ਦਾ ਕੀ ਕਰਨਾ ਹੈ? ਬੋਲੋ ਸਾਰੇ, ਹਰ ਗੱਲ ਲਈ ਖੁਦਾ ਦਾ ਕੀ ਕਰਨਾ ਹੈ? ਧੰਨਵਾਦ। ਜੇ ਤੁਹਾਡੇ ਤੇ ਮੇਰੇ ਵਰਗਾ ਹੁੰਦਾ, ਇਹਨੇ ਕਹਿਣਾ ਹੁਣ ਠੀਕ ਹੋ ਗਏ ਆ, ਹੁਣ ਲਾਗੇ ਤੇ ਘਰ ਰਹਿ ਗਿਆ, ਚੱਲਦੇ ਆ ਪਰੇ, ਕੱਲ ਮਿਲ ਲਾਂਗੇ ਨਾ, ਫਿਰ ਮਿਲ ਲਾਂਗੇ। ਪਰ ਨਹੀਂ, ਉੱਥੋਂ ਵਾਪਸ ਆਇਆ। ਹਾਲੇਲੂਇਆ।
ਹਾਲੇਲੂਇਆ।
ਉੱਥੋਂ ਵਾਪਸ ਆਇਆ, ਕਹਿੰਦਾ ਮੈਂ ਜਾ ਕੇ ਨਬੀ ਨੂੰ ਦੱਸਾਂ ਤੇ ਸਹੀ। ਪ੍ਰਭੂ ਚਾਹ ਰਿਹਾ ਹੈ ਤੁਸੀਂ ਵਾਪਸ ਖੁਦਾ ਦੇ ਅੱਗੇ ਘੁਟਨੇ ਟੇਕੋ। ਹਾਲੇਲੂਇਆ। ਖੁਦਾ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੈ, ਬਹੁਤ ਕੁਝ ਤੁਸੀਂ ਅਚੀਵ ਕੀਤਾ ਹੈ, ਪ੍ਰਭੂ ਨੇ ਤੁਹਾਨੂੰ ਬਹੁਤ ਕੁਝ, ਬਹੁਤ ਆਸ਼ੀਸ਼ਾਂ ਬਰਕਤਾਂ ਦਿੱਤੀਆਂ ਨੇ। ਵਾਪਸ ਉਹਦੇ ਚਰਨਾਂ ਦੇ ਵਿੱਚ ਘੁਟਨੇ ਟੇਕਣੇ ਸ਼ੁਰੂ ਕਰੋ, ਵਾਪਸ ਉਹਦੀ ਹਜ਼ੂਰੀ 'ਚ ਆਉਣਾ ਸ਼ੁਰੂ ਕਰੋ, ਸੰਗਤੀ ਕਰਨੀ ਸ਼ੁਰੂ ਕਰੋ, ਬੰਦਗੀ ਕਰਨੀ ਸ਼ੁਰੂ ਕਰੋ, ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਸਾਡੇ ਖੁਦਾ ਨੇ ਸਾਨੂੰ ਸੰਭਾਲ ਕੇ ਰੱਖਿਆ, ਉਸ ਪਰਮੇਸ਼ਰ ਨੇ ਸਮਾਂ ਇਹ ਦਿਨ ਦਿੱਤਾ ਆ, ਇਸ ਲਈ ਅਸੀਂ ਉਹਦਾ ਕੀ ਕਰਨਾ ਹੈ? ਧੰਨਵਾਦ ਕਰਨਾ। ਬੋਲੋ ਹਾਲੇਲੂਇਆ। ਸ਼ੁਕਰਗੁਜ਼ਾਰੀ ਕਰਿਆ ਕਰੋ। ਇਹ ਸ਼ੁਕਰਗੁਜ਼ਾਰੀ ਕਰਨ ਵਾਪਸ ਆਇਆ। ਜਦੋਂ ਵਾਪਸ ਆਉਂਦਾ ਹੈ ਤੇ ਨਬੀ ਨਾਲ ਗੱਲਾਂ ਕਰਦਾ ਹੈ, ਕੁਝ ਤੋਹਫੇ ਨਬੀ ਵਾਸਤੇ ਲੈ ਕੇ ਆਇਆ ਸੀ। ਕਹਿਣ ਲੱਗਾ, ਲੈ ਲਓ ਸੋਨਾ ਚਾਂਦੀ ਵਸਤਰ ਮੈਂ ਲੈ ਕੇ ਆਇਆ। ਨਬੀ ਕਹਿਣ ਲੱਗਾ, ਨਹੀਂ, ਮੈਂ ਤੇਰੇ ਕੋਲੋਂ ਕੁਝ ਵੀ ਲੈਣਾ। ਬੋਲੋ ਹਾਲੇਲੂਇਆ। ਮੈਂ ਤੇਰੇ ਕੋਲੋਂ ਕੁਝ ਨਹੀਂ ਲੈਣਾ। ਉਹ ਕਹਿਣ ਲੱਗਾ, ਨਹੀਂ, ਕੁਝ ਲੈ ਲਓ। ਕਹਿੰਦਾ, ਨਹੀਂ ਲੈਣਾ। ਉਹ ਚਲਾ ਗਿਆ, ਧੰਨਵਾਦ ਕਰਕੇ ਚਲਾ ਗਿਆ। ਔਰ ਜਦੋਂ ਜਾ ਰਿਹਾ ਸੀ, ਇਹਦਾ ਇੱਕ ਚੇਲਾ ਸੀ ਜਿਹਦਾ ਨਾਂ ਕੀ ਸੀ? ਬੋਲੋ ਸਾਰੇ, ਉੱਚੀ ਬੋਲੋ। ਗੇਹਾਜੀ। ਹੁਣ ਗੇਹਾਜੀ ਕੀ ਕਹਿਣ ਲੱਗਾ? ਬੰਦਾ ਆਇਆ ਹੋਵੇ ਤੇ ਖਾਲੀ ਹਨਾ ਨਾ ਕੁਝ ਦਿੱਤਿਆਂ ਹੀ ਚੱਲ ਜਾਵੇ, ਇਹ ਤੇ ਗੱਲ ਬਣਦੀ। ਹੁਣ ਮੈਂ ਤੁਹਾਨੂੰ ਇੱਕ ਗੱਲ ਸਿਖਾਉਣੀ ਚਾਹੁੰਦਾ ਆ। ਇੱਕ ਬੰਦਾ ਜਿਹੜਾ ਨਬੀ ਦੇ ਨਾਲ ਰਹਿ ਰਿਹਾ, ਕਿਹਦੇ ਨਾਲ ਰਹਿ ਰਿਹਾ?
ਨਬੀ ਦੇ ਨਾਲ।
ਬੋਲੋ ਸਾਰੇ, ਕਿਹਦੇ ਨਾਲ ਰਹਿ ਰਿਹਾ?
ਨਬੀ ਦੇ ਨਾਲ।
ਨਬੀ ਦੇ ਨਾਲ ਰਹਿ ਰਿਹਾ। ਉਹਦੀ ਜ਼ਿੰਦਗੀ ਦੇਖੋ ਤੇ ਇੱਕ ਬੰਦਾ ਜਿਹੜਾ ਬਾਹਰੋਂ ਆਇਆ ਉਹਦੀ ਜ਼ਿੰਦਗੀ ਦੇਖੋ। ਜਿਹੜਾ ਦੂਸਰੇ ਦੇਸ਼, ਦੂਸਰੀ ਕੌਮ, ਦੂਸਰੀ ਜਾਤ ਚੋਂ ਆਇਆ, ਉਹ ਕੁਝ ਦੇਣਾ ਚਾਹੁੰਦਾ ਹੈ, ਨਬੀ ਲੈਣਾ ਨਹੀਂ ਚਾਹੁੰਦਾ। ਜਿਹੜਾ ਨਬੀ ਦੇ ਨਾਲ ਆ, ਉਹ ਉਹਦੇ ਕੋਲੋਂ ਸਭ ਕੁਝ ਲੈਣਾ ਹੈ। ਖੁਦਾ ਦੀ ਹਜ਼ੂਰੀ 'ਚ ਰਹਿ ਕੇ ਵੀ ਖੁਦਾ ਦਾ ਹੋ ਨਹੀਂ ਸਕਿਆ। ਸਮਝ ਆਈ? ਪ੍ਰਭੂ ਦੀ ਹਜ਼ੂਰੀ 'ਚ ਰਹਿੰਦਾ ਹੋਵੇ, ਪ੍ਰਭੂ ਦੇ ਦਾਸ ਦੇ ਨਾਲ ਰਹਿੰਦਾ ਹੋਵੇ, ਪ੍ਰਭੂ ਦੀ ਹਜ਼ੂਰੀ 'ਚ ਬਣਿਆ ਹੋਵੇ ਤੇ ਤਾਂ ਵੀ ਪ੍ਰਭੂ ਵਾਲਾ ਨਾ ਹੋਵੇ, ਇਹ ਗੱਲ ਕੁਝ ਚੰਗੀ ਲੱਗਦੀ
ਨਹੀਂ।
ਆਪਾਂ ਪੜਿਆ ਸੀ ਨਾ ਯੂਹੰਨਾ ਦੀ ਇੰਜੀਲ ਪੰਦਰਾਂ, ਉਹ ਟਹਿਣੀ ਜਿਹੜੀ ਉਹਦੇ ਵਿੱਚ ਤੇ ਹੈ ਪਰ ਫਲ ਬਣਿਆ ਤੇ ਪ੍ਰਭੂ 'ਚ ਹੈ, ਪਰ ਇਹਦੇ ਮਨ 'ਚ ਲਾਲਚ ਪੈ ਗਿਆ ਹੈ, ਇਹਦੀ ਜ਼ਿੰਦਗੀ 'ਚ ਲਾਲਚ ਆ ਗਿਆ ਹੈ। ਇੱਕ ਕੋੜ੍ਹ ਲਵਾਉਣ ਆ ਰਿਹਾ ਹੈ ਤੇ ਇੱਕ ਕੋੜ੍ਹ ਲੈਣਾ। ਹੁਣ ਵੇਖੋ, ਜਿਹੜਾ ਬਾਹਰੋਂ ਆਇਆ ਉਹ ਚੰਗਾ ਹੋ ਕੇ ਗਿਆ ਤੇ ਜਿਹੜਾ ਨਬੀ ਦੇ ਨਾਲ ਰਹਿ ਰਿਹਾ ਸੀ ਉਹ ਕੋੜ੍ਹੀ ਹੋ ਗਿਆ। ਸਮਝ ਆ ਰਹੀ? ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਆਪਣੇ ਆਪ ਦੀ ਜਾਂਚ ਕਰੀਏ, ਅਸੀਂ ਪ੍ਰਭੂ 'ਚ ਬਣੇ ਆ। ਬਾਹਰੋਂ ਆਇਆ ਇਨਸਾਨ ਬਰਕਤ ਲੈ ਕੇ ਜਾ ਰਿਹਾ ਹੈ, ਸਾਡੀਆਂ ਬਰਕਤਾਂ ਕਿਉਂ ਖੁੱਸਦੀਆਂ ਜਾ ਰਹੀਆਂ ਨੇ? ਕਿਤੇ ਨਾ ਕਿਤੇ ਸਾਡੀ ਜ਼ਿੰਦਗੀ, ਸਾਡੇ ਜੀਵਨ 'ਚ ਕਮੀ ਹੈ। ਇਸ ਗਿਹਾਜੀ ਦੀ ਜੀਵਨ 'ਚ ਕਮੀ ਆ ਗਈ, ਲਾਲਚ ਆ ਗਿਆ। ਮੈਂ ਉਹਦਾ ਪੈਸਾ ਹੜੱਪ ਲਵਾਂ, ਮੈਂ ਉਹਦਾ ਧਨ ਦੌਲਤ ਹੜੱਪ ਲਵਾਂ, ਮੈਂ ਉਹਦੇ ਕੋਲੋਂ ਸਾਰਾ ਕੁਝ ਲੈ ਲਵਾਂ। ਦੌੜ ਕੇ ਜਾ ਕੇ ਉਸ ਰੱਥ ਨਾਲ ਮਿਲਿਆ, ਕਹਿਣ ਲੱਗਾ, ਕੀ ਗੱਲ ਹੋਈ? ਕਹਿੰਦਾ, ਕੁਝ ਗੈਸਟ ਆ ਗਏ ਨੇ ਤੇ ਸੁਆਮੀ ਨੇ ਕਿਹਾ ਆ ਉਹਨਾਂ ਵਾਸਤੇ ਸਾਨੂੰ ਕੁਝ ਚਾਹੀਦਾ ਹੈ। ਕੁਝ ਚਾਂਦੀ, ਕੁਝ ਵਸਤਰ ਲੈ ਕੇ ਆ ਗਏ ਆ, ਲਿਆ ਕੇ ਰੱਖ ਲਏ। ਅਲੀਸ਼ਾ ਦੇ ਸਾਹਮਣੇ ਆਇਆ। ਅਲੀਸ਼ਾ ਨੇ ਕਿਹਾ ਕਿ ਹਾਜੀ, ਕਿੱਥੋਂ ਆਇਆ? ਕਹਿੰਦਾ, ਜੀ ਬਸ ਇੱਥੇ ਹੀ ਇੱਥੇ ਹੀ ਟਹਿਲ ਟੂਲ ਕੇ ਆਇਆ। ਉਸਨੇ ਕਿਹਾ, ਜਦੋਂ ਤੂੰ ਉਹਦੇ ਕੋਲੋਂ ਪੈਸਾ, ਧਨ ਦੌਲਤ ਮੰਗ ਰਿਹਾ ਸੀ, ਉਦੋਂ ਪਰਮੇਸ਼ਰ ਦਾ ਆਤਮਾ ਮੈਨੂੰ ਦੱਸ ਰਿਹਾ ਸੀ, ਉਦੋਂ ਖੁਦਾ ਦਾ ਆਤਮਾ ਤੇਰੇ ਨਾਲ ਸੀ, ਉੱਥੇ ਹੀ ਸੀਗਾ। ਜਾ, ਨਮਾਨ ਵਾਲਾ ਕੋੜ੍ਹ ਤੈਨੂੰ ਪੈ ਜਾਊ। ਔਰ ਤੁਸੀਂ ਪੜ੍ਹੋਗੇ, ਲਿਖਿਆ ਉਹਨੂੰ, ਉਹਦੇ ਸਾਰੇ ਪਰਿਵਾਰ ਨੂੰ ਉਸ ਉਹ ਕੋੜ੍ਹ ਹੋ ਗਿਆ। ਔਰ ਲਿਖਿਆ ਉਹ ਪ੍ਰਭੂ ਦੀ ਹਜ਼ੂਰੀ ਦੇ ਵਿੱਚੋਂ, ਖੁਦਾ ਦੀ ਹਜ਼ੂਰੀ ਦੇ ਵਿੱਚੋਂ ਉਸ ਕੋੜ੍ਹ ਦੇ ਨਾਲ ਜਾ ਰਿਹਾ। ਇੱਕ ਕੋੜ੍ਹ ਲਵਾ ਕੇ ਜਾ ਰਿਹਾ ਤੇ ਇੱਕ ਕੋੜ੍ਹ। ਸਮਝਣ ਵਾਲੀ ਗੱਲ ਹੈ, ਅਸੀਂ ਖੁਦਾ ਦੇ ਲੋਕ ਹਾਂ, ਖੁਦਾ ਦੀ ਹਜ਼ੂਰੀ 'ਚ ਬਣੇ ਹਾਂ। ਆਪਣੇ ਆਪ ਨੂੰ ਸਮਰਪਣ ਕਰਿਆ ਕਰੋ ਖੁਦਾ ਦੇ ਅੱਗੇ। ਸਾਡੇ 'ਚ ਕਮੀਆਂ ਹੋਣਗੀਆਂ, ਖੁਦਾ ਨੂੰ ਕਹਿਣਾ, ਇਹਨਾਂ ਕਮੀਆਂ ਨੂੰ ਦੂਰ ਕਰ, ਇਹਨਾਂ ਕਮਜ਼ੋਰੀਆਂ ਨੂੰ ਦੂਰ ਕਰ। ਪ੍ਰਭੂ ਜੀ, ਮੈਂ ਤੇਰੇ ਘਰ ਦੇ ਵਿੱਚੋਂ ਆਸ਼ੀਸ਼ ਲੈ ਕੇ ਜਾਣੀ ਚਾਹੁੰਦਾ ਹਾਂ। ਬੋਲੋ ਹਾਲੇਲੂਇਆ। ਮੈਂ ਨਮਾਨ ਵਾਂਗੂ ਮੇਰਾ ਕੋੜ੍ਹ ਨਿਕਲ ਜਾਵੇ। ਹੋ ਸਕਦਾ ਇਹ ਕੋੜ੍ਹ ਕਈ ਤਰੀਕੇ ਦਾ ਹੋਵੇ, ਬਿਮਾਰੀ ਦਾ ਹੋਵੇ, ਪਰੇਸ਼ਾਨੀਆਂ ਦਾ ਹੋਵੇ, ਕਸ਼ਟਾਂ ਦਾ ਹੋਵੇ, ਹੋ ਸਕਦਾ ਕਰਜ਼ੇ ਦਾ ਕੋੜ੍ਹ ਹੋਵੇ। ਮੇਰਾ ਯਿਸੂ ਕਹਿੰਦਾ, ਤੁਸੀਂ ਮੇਰੇ ਕੋਲ ਆ ਜਾਓ ਤੇ ਮੈਂ ਤੁਹਾਡਾ ਕੋੜ੍ਹ ਹਟਾ। ਬੋਲੋ ਹਾਲੇਲੂਇਆ, ਹਾਲੇਲੂਇਆ। ਆਪਣੇ ਆਪ ਨੂੰ ਜਾਂਚੀਏ, ਹੁਕਮ ਦੇ ਵਿੱਚ ਬਣੇ ਰਹੀਏ। ਇੱਕ ਬੰਦਾ ਸਾਢੇ ਤਿੰਨ ਸਾਲ ਯਿਸੂ ਦੇ ਨਾਲ ਰਿਹਾ, ਉਹਦੀ ਸੇਵਕਾਈ ਦੇ ਵਿੱਚ ਰਿਹਾ। ਯਹੂਦਾ ਇਸਕਰਿਯੋਤੀ ਯਿਸੂ ਨੂੰ ਕੀ ਕੀਤਾ ਉਸਨੇ? ਤੀਹਾਂ ਰੁਪਈਆਂ ਦੇ ਵਿੱਚ ਫੜਵਾ ਦਿੱਤਾ। ਇੱਕ ਉਹ ਬੰਦਾ ਜਿਹੜਾ ਯਿਸੂ ਦੇ ਨਾਲ ਨਾਲ ਰਹਿੰਦਾ ਹੈ, ਜਿਹਦੇ ਹੱਥ 'ਚ ਗੁਥਲੀ ਹੈ, ਉਹਨੇ ਉਸ ਗੁਥਲੀ ਦੇ ਲਾਲਚ ਕਰਕੇ ਯਿਸੂ ਨੂੰ ਫੜਵਾ ਦਿੱਤਾ। ਇੱਕ ਬੰਦਾ ਜਿਹੜਾ ਸਾਰੀ ਉਮਰ ਡਾਕੇ ਮਾਰਦਾ ਰਿਹਾ, ਚੋਰੀਆਂ ਕਰਦਾ ਰਿਹਾ, ਉਹਨੇ ਯਿਸੂ ਦੇ ਕੋਲੋਂ ਜੀਵਨ ਪਾ ਲਿਆ। ਬੋਲੋ ਹਾਲੇਲੂਇਆ। ਉਹ ਸਲੀਬ ਦੇ ਉੱਤੇ ਇੱਕ ਮਿੰਟ ਦੇ ਵਿੱਚ ਹੀ, ਹੋ ਸਕਦਾ ਦੋ ਚਾਰ ਮਿੰਟ 'ਚ ਗੱਲਾਂ ਕੀਤੀਆਂ ਹੋਣ, ਹੋ ਸਕਦਾ ਥੋੜਾ ਸਮਾਂ ਸਪੈਂਡ ਕੀਤਾ ਹੋਵੇ, ਤੇ ਉਹ ਸਲੀਬ ਦੇ ਉੱਤੇ ਯਿਸੂ ਦੇ ਕੋਲੋਂ ਸ਼ਿਫਾ ਪਾ ਗਿਆ। ਸਲੀਬ ਦੇ ਉੱਤੇ ਜ਼ਿੰਦਗੀ ਜੀਵਨ ਪਾ ਗਿਆ। ਯਿਸੂ ਨੇ ਨਾਲ ਵਾਅਦਾ ਕਰ ਲਿਆ, ਤੂੰ ਅੱਜ ਹੀ ਮੇਰੇ ਨਾਲ ਸਵਰਗ ਦੇ ਵਿੱਚ ਹੋਏਗਾ।
ਇੱਕ ਸ਼ਰਾਪਤ ਹੋ ਕੇ ਜਾ ਰਿਹਾ ਹੈ, ਇੱਕ ਸਲੀਬ ਦੇ ਉੱਤੇ ਹੀ ਅਨੰਤ ਜੀਵਨ ਪਾ ਰਿਹਾ ਹੈ। ਖੁਦਾ ਦੇ ਲੋਕੋ, ਪ੍ਰਭੂ ਦੇ ਲੋਕੋ, ਸਾਨੂੰ ਆਪਣੇ ਆਪ ਨੂੰ ਜਾਂਚਣਾ ਕਿ ਉਹਨੇ ਸਲੀਬ ਦੇ ਉੱਤੇ ਹੀ ਜਾਂਚ ਲਿਆ ਸੀ। ਉਹਨੇ ਸਲੀਬ ਤੇ ਕਹਿਤਾ ਸੀ, ਅਸੀਂ ਤੇ ਕੀ ਹੈ? ਪਾਪੀ। ਤੁਹਾਡੀ ਤੇ ਮੇਰੀ ਜ਼ਿੰਦਗੀ 'ਚ ਕਮੀਆਂ ਹੋ ਸਕਦੀਆਂ ਨੇ। ਇਹਨਾਂ ਕਮੀਆਂ ਨੂੰ ਪ੍ਰਭੂ ਦੇ ਅੱਗੇ ਲੈ ਕੇ ਆਓ, ਖੁਦਾ ਦੇ ਅੱਗੇ ਲੈ ਕੇ ਆਓ। ਅਸੀਂ ਸੰਪੂਰਨ ਨਹੀਂ ਹਾਂ, ਪਰ ਜਦੋਂ ਅਸੀਂ ਖੁਦਾ ਦੇ ਅੱਗੇ ਇਹਨਾਂ ਕਮੀਆਂ ਨੂੰ ਰੱਖਾਂਗੇ, ਸਾਡਾ ਖੁਦਾ, ਸਾਡਾ ਪਰਮੇਸ਼ਰ ਸਾਡੀਆਂ ਕਮੀਆਂ ਨੂੰ ਦੂਰ ਕਰੇਗਾ। ਬੋਲੋ ਹਾਲੇਲੂਇਆ, ਹਾਲੇਲੂਇਆ। ਹੁਕਮ ਦੇ ਵਿੱਚ ਰਹਿਣਾ। ਨਮਾਨ ਨੇ ਹੁਕਮ ਨੂੰ ਪੂਰਿਆ ਕੀਤਾ ਹੈ, ਸ਼ਿਫਾ ਮਿਲ ਗਈ। ਗਿਹਾਜੀ ਹੁਕਮ 'ਚ ਨਹੀਂ ਰਿਹਾ, ਜ਼ਿੰਦਗੀ 'ਚ ਲਾਲਚ ਆ ਗਿਆ। ਇਹ ਲਾਲਚ ਬਹੁਤ ਬੁਰਾ ਆ, ਇਹ ਸਾਨੂੰ ਖੁਦਾ ਤੋਂ ਦੂਰ ਕਰੇਗਾ, ਅਨੰਤ ਜੀਵਨ ਤੋਂ ਦੂਰ ਕਰੇਗਾ, ਪ੍ਰਭੂ ਦੀ ਹਜ਼ੂਰੀ ਤੋਂ ਦੂਰ ਕਰੇਗਾ। ਅੱਜ ਵੀ ਬਹੁਤ ਸਾਰੇ ਲੋਕ ਪ੍ਰਭੂ ਦੀ ਹਜ਼ੂਰੀ 'ਚ ਨਹੀਂ ਆ ਰਹੇ ਕਿਉਂਕਿ ਉਹਨਾਂ ਨੂੰ ਪੈਸੇ ਦਾ ਕੀ ਹੋਇਆ? ਲਾਲਚ ਹੋਇਆ। ਮੇਰੀ ਦਿਹਾੜੀ ਟੁੱਟ ਜਾਣੀ ਹੈ ਨਾ, ਤੇ ਪੂਰਾ ਹਫਤਾ ਭਾਵੇਂ ਦਿਹਾੜੀ ਲੱਗੇ ਹੀ ਨਾ, ਕਈਆਂ ਦੀ ਲੱਗਦੀ ਹੈ ਐਤਵਾਰੇ, ਹੈ ਨਾ, ਤੋ ਫਿਰ ਕਹਿੰਦੇ ਪੂਰਾ ਹਫਤਾ ਨਹੀਂ ਲੱਗੀ, ਐਤਵਾਰ ਤੇ ਲਾ ਲਈਏ। ਉਹ ਲਾਲਚ ਤੁਹਾਨੂੰ ਖੁਦਾ ਤੋਂ ਦੂਰ ਕਰ ਰਿਹਾ, ਪ੍ਰਭੂ ਤੋਂ ਦੂਰ ਕਰ ਰਿਹਾ। ਇਹ ਸਮਾਂ ਹੈ ਪ੍ਰਭੂ ਦੇ ਵਚਨ ਦੇ ਵਿੱਚ ਬਣਨ ਦਾ, ਪ੍ਰਭੂ ਦੀ ਹਜ਼ੂਰੀ 'ਚ ਬਣਨ ਦਾ। ਜਿਹੜਾ ਸਮਾਂ ਸੀ ਨਾ ਉਸ ਗਿਹਾਜੀ ਦੇ ਲਈ ਪ੍ਰਭੂ ਦੀ ਹਜ਼ੂਰੀ 'ਚ ਬਣਨ ਦਾ, ਉਸ ਸਮੇਂ ਦੇ ਵਿੱਚ ਉਹ ਸੋਨਾ ਚਾਂਦੀ ਵੇਖ ਰਿਹਾ ਸੀ। ਉਸਨੇ ਕਿਹਾ, ਇਹ ਸਮਾਂ ਆ ਕਿ ਤੂੰ ਸੋਨਾ ਚਾਂਦੀ ਲਵੇਂ? ਇਹ ਸਮਾਂ ਆ ਕਿ ਤੂੰ ਉਸ ਲਾਲਚ 'ਚ ਫਸੇ? ਇਹ ਸਮਾਂ, ਜੇ ਕਿਤੇ ਉਹ ਪ੍ਰਭੂ ਦੀ ਹਜ਼ੂਰੀ 'ਚ ਬੈਠਾ ਹੁੰਦਾ, ਕਦੀ ਵੀ ਉਹਦੀ ਜ਼ਿੰਦਗੀ 'ਚ ਕੋਹੜ ਆਉਣਾ ਨਹੀਂ ਸੀ। ਜੇ ਕਿਤੇ ਉਹਨੇ ਵਚਨ ਸੁਣਿਆ ਹੁੰਦਾ, ਜੇ ਕਿਤੇ ਉਹ ਦਾਸ ਨਾਲ ਬਣਿਆ ਰਹਿੰਦਾ, ਜੇ ਕਿਤੇ ਉਹਦੀ ਸੰਗਤੀ ਦੇ ਵਿੱਚ ਬਣਿਆ ਰਹਿੰਦਾ। ਸੰਗਤੀ ਛੱਡ ਕੇ ਤੇ ਲਾਲਚ ਵੱਲ ਜਾ ਰਿਹਾ ਤੇ ਕੋਹੜ ਉਹਦੀ ਜ਼ਿੰਦਗੀ 'ਚ ਆ ਰਿਹਾ। ਅੱਜ ਮੁਸ਼ਕਲਾਂ, ਪਰੇਸ਼ਾਨੀਆਂ ਕਿਉਂ ਆ? ਅਸੀਂ ਖੁਦਾ ਦੀ ਹਜ਼ੂਰੀ ਦੀ ਅਹਿਮੀਅਤ ਨਹੀਂ ਸਮਝ ਰਹੇ, ਅਸੀਂ ਉਹਦੇ ਵਿੱਚ ਬਣੇ ਨਹੀਂ ਰਹਿ ਰਹੇ। ਗਿਹਾਜੀ ਉਸ ਰਥ ਦੇ ਪਿੱਛੇ ਦੌੜ ਰਿਹਾ ਸੀ, ਅਸੀਂ ਵੀ ਧਨ ਦੌਲਤ ਦੇ ਪਿੱਛੇ ਦੌੜ ਰਹੇ। ਸਾਡੀ ਵੀ ਦੌੜ ਲੱਗੀ ਹੋਈ ਹੈ, ਪਰ ਉਹਦੀ ਉਹ ਉਹਨੂੰ ਜਿੱਥੇ ਖੁਦਾ ਨੇ ਰੱਖਿਆ ਸੀ, ਉਹਨੂੰ ਉੱਥੇ ਰਹਿਣਾ ਚਾਹੀਦਾ ਸੀਗਾ। ਖੁਦਾ ਦੇ ਲੋਕੋ, ਜਿੱਥੇ ਸਾਨੂੰ ਪ੍ਰਭੂ ਨੇ ਰੱਖਿਆ ਹੈ, ਉਹਦੇ ਵਿੱਚ ਬਣੇ ਰਹੋ। ਹਾਲੇਲੂਇਆ। ਉਹਦੇ ਵਚਨਾਂ 'ਚ ਬਣੇ ਰਹੋ, ਉਹਦੀ ਹਜ਼ੂਰੀ 'ਚ ਬਣੇ ਰਹੋ। ਛੋਟਾ ਜਿਹਾ ਕੰਮ ਕਹਿਣ ਲੱਗਾ, ਤੈਨੂੰ ਕਿਹਾ ਹੈ, ਕਰ ਲਾ ਹਾਂ। ਔਰ ਜਿੱਦਾਂ ਹੀ ਉਹਨੇ ਉਹ ਕਰ ਲਿਆ, ਉਹਦੀ ਜ਼ਿੰਦਗੀ, ਉਹਦਾ ਜੀਵਨ ਬਦਲ ਗਿਆ।
ਵਚਨ ਨੂੰ ਮੰਨਣ ਦੇ ਨਾਲ। ਨਾ ਤੇ ਪਾਣੀ 'ਚ ਕੁਝ ਸੀਗਾ, ਨਾ ਸੱਤ ਚੁੰਡੀਆਂ 'ਚ ਕੁਝ ਸੀਗਾ। ਜੇ ਕੁਝ ਸੀਗਾ ਤੇ ਉਹ ਹੁਕਮ ਦੇ ਵਿੱਚ ਸੀਗਾ। ਹਾਲੇਲੂਇਆ। ਇਸ ਕਰਕੇ ਤੁਸੀਂ ਹੁਕਮ ਨੂੰ ਮੰਨੋ, ਹੁਕਮ ਦੇ ਵਿੱਚ, ਵਚਨ ਦੇ ਵਿੱਚ ਬਣੇ ਰਹੋ। ਜੇ ਤੁਸੀਂ ਵਚਨ ਨੂੰ ਫੋਲੋ ਕਰੋਗੇ, ਪ੍ਰਭੂ ਦੀਆਂ ਗੱਲਾਂ ਨੂੰ ਪੂਰਾ ਕਰੋਗੇ, ਤੇ ਪ੍ਰਭੂ ਦੇ ਵਚਨ ਤੁਹਾਡੀ ਜ਼ਿੰਦਗੀ 'ਚ ਪੂਰੇ ਹੋਣਗੇ। ਔਰ ਤੁਸੀਂ ਵੀ ਜਿਸ ਤਰ੍ਹਾਂ ਉਹ ਕੋੜ੍ਹ ਤੋਂ ਆਜ਼ਾਦ ਹੋਇਆ, ਬਹੁਤ ਸਾਰੇ ਦੁੱਖਾਂ ਪਰੇਸ਼ਾਨੀਆਂ ਤੋਂ ਖੁਦਾ ਤੁਹਾਨੂੰ ਆਜ਼ਾਦ ਕਰੇਗਾ, ਕਿਉਂਕਿ ਪ੍ਰਭੂ ਕਰਨਾ ਚਾਹੁੰਦਾ ਆ। ਬੋਲੋ ਹਾਲੇਲੂਇਆ। ਪਰ ਹੁਕਮ ਨੂੰ ਮੰਨਣਾ ਜ਼ਰੂਰੀ ਹੈ। ਯਿਸੂ ਨੇ ਕਿਹਾ ਸੀ ਨਾ, ਜਾ ਜਾ ਕੇ ਸਲੋਮ ਦੇ ਕੁੰਡ ਵਿੱਚ ਧੋ ਲੈ। ਹੁਣ ਉਹ ਮਿੱਟੀ 'ਚ ਕੀ ਸੀਗਾ ਤੇ ਸਲੋਮ ਦੇ ਕੁੰਡ 'ਚ ਕੀ ਸੀਗਾ? ਹੈਗਾ ਤੇ ਹੁਕਮ 'ਚ ਸੀ ਨਾ। ਔਰ ਜਿੱਦਾਂ ਹੀ ਜਾ ਕੇ ਉਹਨੇ ਯਿਸੂ ਦੇ ਹੁਕਮ ਨੂੰ ਪੂਰਿਆ ਕੀਤਾ ਤੇ ਉਹ ਉਹਦੀਆਂ ਅੱਖਾਂ ਖੁੱਲ ਗਈਆਂ। ਹੁਕਮ ਮੰਨਣਾ ਜ਼ਰੂਰੀ ਹੈ। ਲਿਖਿਆ ਨਾ, ਕੁਰਬਾਨੀਆਂ ਚੜਾਉਣ ਨਾਲੋਂ ਹੁਕਮ ਮੰਨਣਾ ਜ਼ਰੂਰੀ। ਵਚਨ ਨੂੰ ਪੂਰਾ ਕਰਿਆ ਕਰੋ। ਜੋ ਵਚਨ ਸੁਣਦੇ ਹੋ, ਸਿੱਖਦੇ ਹੋ, ਉਹਦੇ ਅਨੁਸਾਰ ਚੱਲਣਾ। ਇਹ ਨਹੀਂ ਕਿ ਸੁਣ ਕੇ ਕੱਢ ਦਿੱਤਾ। ਸੁਣਨਾ ਹੈ, ਉਸ ਨੂੰ ਆਪਣੀ ਜ਼ਿੰਦਗੀ 'ਚ ਪੂਰਿਆਂ ਕਰਨਾ ਹੈ। ਬੋਲੋ ਹਾਲੇਲੂਇਆ। ਲਿਖਿਆ ਵਚਨ ਦੇ ਵਿੱਚ, ਧੰਨ ਨੇ ਉਹ ਜਿਸ ਬਾਣੀ ਨੂੰ ਪੜ੍ਹਦੇ, ਸੁਣਦੇ ਤੇ ਦੇ ਅਨੁਸਾਰ ਅਨੁਸਾਰ ਚੱਲਣਾ ਹੈ। ਇਸ ਬਾਣੀ ਦੇ ਅਨੁਸਾਰ ਚੱਲਣਾ, ਬਾਣੀ ਨੂੰ, ਵਚਨ ਨੂੰ ਪੂਰਿਆਂ ਕਰਨਾ ਹੈ, ਤਾਂ ਕਿ ਖੁਦਾ ਦਾ ਵਚਨ ਸਾਡੀ ਜ਼ਿੰਦਗੀ 'ਚ ਪੂਰਾ ਹੋਵੇ। ਬੋਲੋ ਹਾਲੇਲੂਇਆ। ਆਓ ਸਭ ਅੱਖਾਂ ਨੂੰ ਬੰਦ ਕਰੀਏ।